ਤਰੀਕ ਜਿਹੜੀ ਹੈ ਇੱਕ ਵੀਹ ਅੱਠ ਦੋ ਹਜ਼ਾਰ ਚੌਵੀ ਤੱਕ ਇਹ ਵੱਧ ਗਈ ਸੀ। ਉਸ ਤੋਂ ਬਾਅਦ ਅਸੀਂ ਪੂਰਨ ਤੌਰ ਤੇ ਇਸ ਨੂੰ ਕਾਨੂੰਨ ਨੂੰ ਲਾਗੂ ਕਰਵਾਵਾਂਗੇ। ਤਾਂ ਤੁਹਾਨੂੰ ਸਾਰੇ ਪਿਆਰੇ ਬੱਚਿਓ, ਦੇਖੋ, ਇਹ ਬਹੁਤ ਵੱਡੀ ਸਜ਼ਾ ਹੈ, ਕੋਈ ਛੋਟੀ ਸਜ਼ਾ ਨਹੀਂ ਹੈ। ਤਾਂ ਇਸ ਤੋਂ ਬਚਣ ਲਈ ਆਪੇ ਸ- ਅਸੀਂ ਸਾਰੇ ਬੱਚਿਆਂ ਨੇ ਜਾ ਕੇ ਇਹ ਗੱਲ ਦਾ ਪ੍ਰਣ ਕਰਨਾ ਹੈ ਕਿ ਵੀ ਅਸੀਂ ਜਿਹੜਾ ਕਿ ਅਠਾਰਾਂ ਸਾਲ ਤੋਂ ਘੱਟ ਜਿਹੜਾ ਕਿ ਵਿਦਆਊਟ ਡਰਾਈਵਿੰਗ ਲਾਇਸੈਂਸ ਅਸੀਂ ਅੰਡਰ ਸੈਕਸ਼ਨ ਇੱਕ ਸੌ ਸਤਾਨਵੇਂ ਏ, ਇੱਕ ਸੌ ਸਤਾਨਵੇਂ ਬੀ, ਜਿਹਦੇ ਵਿੱਚ ਕੀ ਕਿਹਾ ਗਿਆ ਹੈ ਕਿ ਵੀ ਜਿਹੜਾ ਕਿ ਵੀ ਪਿਤਾ ਨੂੰ ਤਿੰਨ ਸਾਲ ਦੀ ਸਜ਼ਾ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ। ਪਹਿਲਾਂ ਜੋ ਵੀ ਅੰਡਰ ਏਜ ਚਲਾਉਂਦੇ ਸੀਗੇ ਤਾਂ ਉਹਨਾਂ ਨੂੰ ਸਿਰਫ ਪੰਜ ਹਜ਼ਾਰ ਰੁਪਏ ਫਾਈਨ ਹੁੰਦਾ ਸੀਗਾ। ਉਹਨਾਂ ਦੇ ਪੇਰੈਂਟਸ ਨੂੰ ਜ਼ਰੂਰ ਕੋਰਟ 'ਚ ਬੁਲਾਉਂਦੇ ਸੀ, ਲੇਕਿਨ ਹੁਣ ਮਾਨਯੋਗ ਅਦਾਲਤ ਵਿੱਚ ਤੁ- ਤੁਹਾਡੇ ਮਾਤਾ ਪਿਤਾ ਜੀ ਨੂੰ
ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕਰਨ ਲਈ ਤੇ ਨਵੇਂ ਕਾਨੂੰਨਾਂ ਬਾਰੇ, ਇਹਦੇ ਬਾਰੇ ਜਾਣੋ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਮੁਤਾਬਕ, ਡੀਐਸਪੀ ਟ੍ਰੈਫਿਕ ਸਾਡੇ ਸਰਦਾਰ ਕਰਨੈਲ ਸਿੰਘ ਜੀ ਦੇ ਰਹਿਨਮਾਈ ਹੇਠ ਅੱਜ ਅਸੀਂ ਆਈਸੀਐਲ ਪਬਲਿਕ ਸਕੂਲ ਵਿਖੇ ਆ ਕੇ ਜਿਹੜੇ ਇੱਕ ਨਿਊ ਨਵਾਂ ਕਾਨੂੰਨ ਸੋਧ ਆਈ ਉਹ ਕੀਤੀ ਗਈ ਹੈ ਜੀ, ਮੋਟਰ ਵਹੀਕਲ ਐਕਟ ਦੋ ਹਜ਼ਾਰ ਉੱਨੀ, ਧਾਰਾ ਇੱਕ ਸੌ ਸਤਾਨਵੇਂ ਏ, ਧਾਰਾ ਇੱਕ ਸੌ ਸਤਾਨਵੇਂ ਬੀ, ਜਿਸ ਵਿੱਚ ਜਿਹੜਾ ਕਿ ਬੱਚਾ ਅਠਾਰਾਂ ਸਾਲ ਤੋਂ ਘੱਟ ਉਮਰ ਵਾਲਾ ਵਿਦਆਊਟ ਡਰਾਈਵਿੰਗ ਲਾਇਸੈਂਸ ਵਹੀਕਲ ਨਹੀਂ ਚਲਾ ਸਕਦਾ, ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ। ਜੇਕਰ ਉਹ ਕਾਨੂੰਨ ਜਿਹੜਾ ਜੀ ਉਹ ਸਾਡਾ ਅੱਜ ਵੀਹ ਤਰੀਕ ਤੋਂ, ਵੀਹ ਅੱਠ ਦੋ ਹਜ਼ਾਰ ਚੌਵੀ ਤੋਂ ਪੂਰਨ ਤੌਰ ਤੇ ਲਾਗੂ ਹੋਣ ਜਾ ਰਿਹਾ ਹੈ। ਤੇ ਅੱਜ ਅਸੀਂ ਜੀ ਮ, ਅੱਜ ਆਈਸੀਐਲ ਪਬਲਿਕ ਸਕੂਲ ਵਿਖੇ ਆ ਕੇ ਮੈਡਮ ਪ੍ਰਿੰਸੀਪਲ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ। ਇਹਨਾਂ ਨੂੰ ਅਸੀਂ ਇਹ ਦੱਸਿਆ ਗਿਆ ਵੀ ਜਿਹੜਾ ਕਿ ਤੁਸੀਂ ਕਿਹੜਾ ਵਹੀਕਲ, ਜਿਹੜਾ ਕਿ ਇੱਕ ਮੋਟਰ ਵਹੀਕਲ ਐਕਟ ਉੱਨੀ ਸੌ ਅਠਾਸੀ ਵਿੱਚ ਧਾਰਾ ਚਾਰ ਦੇ ਤਹਿਤ ਵਿਦਆਊਟ ਗੇਅਰ ਐਕਟਿਵਾ ਚਲਾ ਸਕਦੇ ਹਾਂ, ਬਟ ਹੁਣ ਜਿਹੜੀ ਐਕ- ਐਕਟਿਵਾ ਦਾ ਇੰਜਣ ਦੀ ਸੌ ਸੀਸੀ ਪਾਵਰ ਵੀ ਇੱਕ ਨਹੀਂ ਚਲਾ ਸਕਦੇ। ਇਹ ਅੱਜ ਅਸੀਂ ਦਾ- ਬੱਚਿਆਂ ਨੂੰ ਜਾਗਰੂਕ ਕੀਤਾ ਗਿਆ ਤੇ ਅੱਗੇ ਤੋਂ ਵੀ ਅਸੀਂ ਇਹ ਜਾਗਰੂਕ ਕਰਦੇ ਰਹਾਂਗੇ।
ਮੈਡਮ, ਕੀ ਕਹਿਣਾ ਹੈ? ਬੱਚਿਆਂ ਨੂੰ ਅੱਜ ਜਾਗਰੂਕ ਕਰਨ ਲਈ ਆਏ ਆ ਪੂਰੇ ਟ੍ਰੈਫਿਕ ਮਾਰਸ਼ਲ ਔਰ ਅ, ਇੰਸਪੈਕਟਰ ਆਪਣਾ ਗੁਰਬਚਨ ਸਿੰਘ ਜੀ, ਤੇ ਕੀ ਕਹਿਣਾ ਮੈਮ, ਕਿੱਦਾਂ ਧੰਨਵਾਦ ਕਰਦੇ?
फर्स्ट ऑफ ऑल तो सर, मैं मीडिया का धन्यवाद करना चाहती हूँ, जिन्होंने इतनी बढ़िया कवरेज करके हमें बहुत ही अच्छी देर वो कर रहे हैं। और सबसे बढ़िया बात ये है कि दीपक चावला जी, मिस्टर गुरबचन सिंह जी एंड प्रीतम सर जी, जिन्होंने इतने एफर्ट्स लगाए हमारे बच्चों को ये नॉलेज देते हुए, जो लोग जो चीज़ें हम नहीं समझा पाते बच्चों को रूल रेगुलेशन के बारे में, वो इन्होंने समझाई। हो सकता था कि हमने भी बहुत कोशिश की बच्चों को समझाने की, पर मुझे लगता है कि हम वहाँ तक नहीं पहुँच पाए जो इन्होंने किया हमें। और मुझे आगे लगता है कि ये जो अ, लहर चली है, ये ज़रूर सक्सेस होगी। Thank you very much.
ਤੁਸੀਂ ਵੀ ਅੱਜ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਹੋ, ਕੀ ਕਹਿਣਾ ਸਰ?
ਮੈਨੂੰ ਬਹੁਤ ਖੁਸ਼ੀ ਹੋਈ ਹੈ ਅੱਜ ਆਈ ਸੀ ਐਲ ਸਕੂਲ ਦੇ ਪ੍ਰਬੰਧਕਾਂ ਨੇ ਜੋ ਇਹ ਉਪਰਾਲਾ ਕੀਤਾ ਟਰੈਫਿਕ ਇੰਚਾਰਜ ਦੇ ਸਹਿਯੋਗ ਨਾਲ, ਇਹ ਜ਼ਰੂਰੀ ਹੈ ਕਿਉਂਕਿ ਬੱਚੇ ਮਨ ਕੇ ਸੱਚੇ, ਉਹਨਾਂ ਦੇ ਮਨ 'ਚ ਜੋ ਚੀਜ਼ ਉਹਨਾਂ ਦੇ ਦਿਲ 'ਚ ਉਹ ਉਸੇ ਨਾਲ ਚੱਲਣਗੇ। ਬੱਚੇ ਸਾਡਾ ਇੱਕ ਸਰਮਾਇਆ ਨੇ, ਕੀਮਤੀ ਜਾਨਾਂ ਨੇ। ਜੇ ਇਹਨਾਂ ਨੂੰ ਦੱਸਾਂਗੇ ਵੀ ਸਾਰੀ ਜ਼ਿੰਦਗੀ ਤੁਸੀਂ ਕਿਸ ਤਰ੍ਹਾਂ ਜਿਊਣਾ, ਇਹ ਮੋਟਰਸਾਈਕਲ, ਸਕੂਟਰ, ਕਾਰਾਂ ਕੁਛ ਵੀ ਹੈ ਨਹੀਂ ਜ਼ਿੰਦਗੀ ਤੋਂ ਉੱਪਰ। ਜੇ ਬੱਚੇ ਅੱਜ ਸਹੀ ਅਸੂਲਾਂ 'ਤੇ ਜਾ ਕੇ ਟਰੈਫਿਕ ਦੇ ਨਿਯਮਾਂ ਦੇ ਮੁਤਾਬਕ ਅਠਾਰਾਂ ਸਾਲ ਤੋਂ, ਜਿਵੇਂ ਦੱਸਿਆ ਵੀ ਅਠਾਰਾਂ ਸਾਲ ਤੋਂ ਬਾਅਦ ਤੁਹਾਨੂੰ ਪੂਰਾ ਹੱਕ ਹੈ ਹਰ ਡਰਾਈਵਿੰਗ ਕਰਨ ਦਾ, ਉਸ ਤੋਂ ਪਹਿਲਾਂ ਜਿਹੜੇ ਛੋਟੇ ਮੋਪੜ ਵਗੈਰਾ ਉਹ ਅਸੀਂ ਚਲਾ ਸਕਦੇ ਹਾਂ। ਮੈਨੂੰ ਯਾਦ ਹੈ ਪਿਛਲੇ ਛੇ ਕੁ ਮਹੀਨੇ ਮੈਂ ਆ ਜਾ ਰਿਹਾ ਸੀ ਆਪਣੇ ਪੋਤੀ ਨੂੰ ਛੱਡਣ ਵਾਸਤੇ ਪਟੇਲ ਸਕੂਲ ਤੋਂ, ਅੱਗੇ ਇੱਕ ਉਸੇ ਸਕੂਲ ਦਾ ਸਟੂਡੈਂਟ ਜਿਹਦੀ ਉਮਰ ਸਤਾਰਾਂ ਕੁ ਸਾਲ ਸੀ, ਬੁਲਟ 'ਤੇ ਜਾ ਰਿਹਾ ਸੀ, ਉਹਨੂੰ ਪਿੱਛੋਂ ਹਿੱਟ ਕੀਤਾ ਗੱਡੀ ਨੇ, ਉਹਦਾ ਮੌਕੇ ਦੇ ਉੱਤੇ ਲੱਤ ਟੁੱਟ ਗਈ ਅਤੇ ਇੱਥੋਂ ਹੰਸ ਟੁੱਟ ਗਿਆ। ਮੈਂ ਉਹਨੂੰ ਚੁੱਕ ਕੇ ਹਸਪਤਾਲ ਪਹੁੰਚਾਇਆ। ਜਦੋਂ ਪੁੱਛਿਆ ਕਿਹਦਾ ਬੇਟਾ, ਉਹ ਕਹਿੰਦੇ ਜੀ ਫਲਾਣੇ ਐਮ ਸੀ ਦਾ ਬੇਟਾ। ਅਤੇ ਮੈਂ ਉਹਦੇ ਪਿਤਾ ਜੀ ਨੂੰ ਕਿਹਾ ਵੀ ਤੁਸੀਂ ਤਾਂ ਬੜੇ ਹੋ, ਕਹਿੰਦੇ ਕਰੀਏ ਕੀ, ਬੱਚੇ ਮਜਬੂਰ ਕਰਦੇ ਨੇ। ਉਹ ਕਹਿੰਦੇ ਫਲਾਣਾ ਬੱਚਾ ਲੈ ਕੇ ਆਉਂਦਾ, ਮੈਂ ਕਿਉਂ ਲੈ ਕੇ, ਮੈਂ ਇਹ ਨਾ ਸੋਚੋ ਜੇ ਫਲਾਣਾ ਬੰਦਾ ਲੈ ਕੇ ਆਉਂਦਾ, ਉਹਦੀ ਜ਼ਿੰਦਗੀ ਆਪਣੀ ਹੈ, ਤੁਹਾਡੀ ਜ਼ਿੰਦਗੀ ਆਪਣੀ ਹੈ। ਜੇ ਬੱਚਿਆਂ ਨੂੰ ਅਸੀਂ ਸਹੀ ਰਸਤੇ 'ਤੇ ਸਹੀ ਅਸੂਲਾਂ 'ਤੇ ਚਾਹਾਂ ਤਾਂ ਬੱਚਿਆਂ ਦੇ ਆਉਣ ਵਾਲੇ ਸਮੇਂ ਲਈ ਉਹ ਸਾਡੇ ਵਾਸਤੇ ਇੱਕ ਚਾਨਣ ਮਨਾਰਾ ਬਣਨਗੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਮੈਂ ਬਹੁਤ ਸ਼ਲਾਘਾ ਕਰਦਾ ਅਤੇ ਮੇਰੀ ਵੀ ਇਹ ਆਸ ਵੀ ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਹੁੰਦਾ ਹੋਵੇ, ਮੈਂ ਇਹਨੂੰ ਪਰਮਾਤਮਾ ਵੱਲੋਂ ਬਖਸ਼ਿਸ਼ ਹੈ ਕਿ ਮੈਂ ਜ਼ਰੂਰ ਜਾ ਕੇ ਆਪਣੀ ਹਾਜ਼ਰੀ ਅਤੇ ਮੈਂ ਸੁਭਾਗਾ ਦਾ ਮੈਂ ਤੁਹਾਡਾ ਵੀ ਬਹੁਤ ਹੋਣਾ, ਕਿਉਂਕਿ ਮੀਡੀਆ ਸਮਾਜ ਦਾ ਇੱਕ ਚੌਥਾ ਥੰਮ੍ਹ ਹੈ। ਅੱਜ ਜੋ ਅਸੀਂ ਗੱਲ ਕਰਦੇ ਹਾਂ ਉਹ ਪੂਰੇ ਵਰਲਡ 'ਤੇ ਪੂਰੀ ਦੁਨੀਆ ਦੇ ਵਿੱਚ ਜਾਂਦੀ ਹੈ, ਕਿਉਂ ਇਹ ਦੁਨੀਆ ਪਹਿਲਾਂ ਨਹੀਂ, ਅੱਜ ਦੁਨੀਆ ਹਰ ਇੱਕ ਦੀ ਜੇਬ ਦੇ ਵਿੱਚ ਹੈ, ਡੱਬੀ ਦੇ ਵਿੱਚ ਜੇਬ ਹੈ। ਤੁਹਾਡੇ ਉਪਰਾਲੇ ਦੇ ਨਾਲ ਬਹੁਤ ਲੋਕਾਂ ਨੂੰ, ਬਹੁਤ ਬੱਚਿਆਂ ਨੂੰ, ਬਹੁਤ ਪੇਰੈਂਟਸ ਨੂੰ ਪਤਾ ਲੱਗੇਗਾ ਕਿ ਸਾਡੇ ਕੀਮਤੀ ਬੱਚਿਆਂ ਦੀ ਅਸੀਂ ਹਿਫਾਜ਼ਤ ਰਾਖੀ ਅਤੇ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਉਹਨਾਂ ਨੂੰ ਕਰਨਾ। ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ ਦਾ, ਸਮੁੱਚੇ ਸਟਾਫ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।
ਇੱਕ ਕੀ ਕਹਿਣਾ, ਤੁਸੀਂ ਕਾਫੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੋ, ਬੱਚਿਆਂ ਨੂੰ ਜਾਗਰੂਕ ਕਰ ਰਹੇ ਹੋ, ਪ੍ਰੋਗਰਾਮ ਔਰਗੇਨਾਈਜ਼ ਕਰ ਰਹੇ ਹੋ ਔਰ ਟਰੈਫਿਕ ਮਾਰਸ਼ਲ ਤੁਹਾਨੂੰ ਜੋ ਹੈ ਡਿਸਟ੍ਰਿਕਟ ਪਟਿਆਲਾ ਤੋਂ ਲਾਇਆ ਗਿਆ, ਕੀ ਕਹਿਣਾ?
ਸਰ, ਮੈਂ ਤਾਂ ਸਭ ਤੋਂ ਪਹਿਲੇ ਤੁਹਾਡਾ ਮੀਡੀਆ ਦਾ ਮੈਂ thank you ਕਰਦਾ। ਤੁਹਾਡੇ ਮਾਧਿਅਮ ਤੋਂ ਹੀ ਬਹੁਤ ਸਪੋਰਟ ਮਿਲ ਰਹੀ ਹੈ ਇਸ ਚੀਜ਼ ਨੂੰ ਸਮਝਣ ਵਾਸਤੇ ਪੇਰੈਂਟਸ ਨੂੰ, ਬੱਚਿਆਂ ਨੂੰ। ਅਤੇ ਨਾਲ ਅੱਜ ਅਸੀਂ ਇੱਥੇ ਜਿਹੜਾ ਆਈ ਸੀ ਐਲ ਸਕੂਲ ਆਏ ਸੀ, ਪ੍ਰਿੰਸੀਪਲ ਮੈਡਮ ਹਰਸ਼ ਅਲਰੇਜਾ ਜੀ, ਇਹਨਾਂ ਦਾ ਵੀ ਬਹੁਤ thank you. ਅਤੇ ਜੋ ਵੀ ਸਾਨੂੰ ਹਦਾਇਤ ਮਿਲੀ ਹੈ ਐਸ ਐਸ ਪੀ ਸਾਹਿਬ ਪਟਿਆਲਾ, ਡੀ ਐਸ ਪੀ ਸਾਹਿਬ ਟਰੈਫਿਕ ਅਤੇ ਅਤੇ ਡੀ ਐਸ ਪੀ ਸਾਹਿਬ ਰਾਜਪੁਰਾ ਵਿਕਰਮਜੀਤ ਸਿੰਘ ਜੀ ਬਰਾੜ ਦੁਆਰਾ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਅਨੁਸਾਰ ਸਾਨੂੰ ਜੋ ਪਰਮਾਤਮਾ ਨੇ ਸੇਵਾ ਦਿੱਤੀ ਹੈ, ਅਸੀਂ ਉਹਨੂੰ ਦਿਲੋਂ ਨਿਭਾ ਰਹੇ ਹਾਂ ਤੇ ਅਸੀਂ ਆਪਣੀ ਤਰਫ ਤੋਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਵਿੱਚ ਜੋ ਹੈ ਕਿ ਟਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਏ ਤੇ ਅਤੇ ਜੋ ਵੀ ਪਹਿਲੇ ਕੋਈ ਵੀ ਕਮੀ ਪੇਸ਼ੀ ਰਹਿ ਗਈ ਹੈ ਟਰੈਫਿਕ ਸੰਬੰਧੀ, ਉਹਦਾ ਸੁਧਾਰ ਕੀਤਾ ਜਾਏ। ਤੇ ਜੇ ਆਪਾਂ ਸਕੂਲਾਂ ਵਿੱਚ ਬੱਚਿਆਂ ਨੂੰ ਜਾਗਰੂਕਤਾ ਵਾਸਤੇ ਇੱਥੇ ਆਏ ਸੀ ਤਾਂ ਜੋ ਬੱਚਿਆਂ ਨੂੰ ਰੂਲ ਰੈਗੂਲੇਸ਼ਨ ਦਾ ਪਤਾ ਲੱਗੇ, ਉਹਨੂੰ ਫੋਲੋ ਕਰਨ, ਤੇ ਇਸ ਚੀਜ਼ ਨੂੰ ਲੈ ਕੇ ਅਸੀਂ ਜਿਹੜਾ ਹੈ ਕਿ।